ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 11, ਭਾਗ ਦੂਜਾ। ਟਰੀਨਾ ਨੂੰ ਵੀ ਕਦੇ ਕੋਈ ਬੰਦਾ ਇੰਨਾ ਸਮਝਣ ਵਾਲਾ ਨਹੀਂ ਸੀ ਮਿਲਿਆ, ਇਸ ਲਈ ਉਹ ਬਹੁਤ ਖੁਸ਼ ਸੀ ਕਿ ਕਮਲ ਦੇ ਨਾਲ ਉਹ ਇੱਕ ਤਰ੍ਹਾਂ ਜੁੜ ਰਹੀ ਸੀ। ਪਰ ਉਸ ਅੰਦਰ ਇਹ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਇਹ ਆਖ ਸਕੇ, ਕਮਲ ਤੇਰੇ ਬਿਨਾਂ ਮੇਰਾ ਕਾਹਦਾ ਜੀਣਾ ਹੈ, ਕਿਉਂਕਿ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਕਮਲ ਅੰਦਰ ਇਹ ਤੌਖਲਾ ਰਹਿੰਦਾ ਤੇ ਉਹ ਸੋਚਦਾ, ਜੇ ਇਸ ਦਾ ਕੋਈ ਪੁਰਾਣਾ ਗਾਹਕ ਸਾਨੂੰ ਇਕੱਠਿਆਂ ਨੂੰ ਮਿਲ ਗਿਆ ਤਾਂ ਉਦੋਂ ਮੈਨੂੰ ਵੀ ਇਸ ਦਾ ਗਾਹਕ ਹੀ ਸਮਝੇਗਾ। ਇਹਦੇ ਨਾਲ ਮੇਰੀ ਜ਼ਿੰਦਗੀ ਕਿਹੋ ਜਿਹੀ ਹੋਵੇਗੀ? ਸ਼ਾਇਦ ਕਦੇ ਕੋਈ ਸਿੱਧਾ ਮੇਰੇ ਕੋਲ ਇਹ ਵੀ ਆਖ ਦੇਵੇ ਕਿ ਟਰੀਨਾ ਨੂੰ ਬੜਾ ਹੰਢਾਇਆ, ਪਰ ਹੁਣ ਪੈਸੇ ਨਹੀਂ, ਹੁਣ ਇਹਨੂੰ ਤੂੰ ਲਈ ਫਿਰਦਾ। ਇਹ ਸੋਚ ਕੇ ਉਸ ਅੰਦਰ ਟਰੀਨਾ ਪ੍ਰਤੀ ਉੱਭਰਿਆ ਪਿਆਰ ਹਲਕਾ ਹੋ ਕੇ ਹਮਦਰਦੀ ਤੀਕ ਸਿਮਟ ਜਾਂਦਾ, ਪਰ ਦੂਜੇ ਪਲ ਉਸ ਅੰਦਰ ਦਲੇਰੀ ਆਉਂਦੀ ਤੇ ਉਹ ਸੋਚਦਾ, ਮੈਂ ਹੁਣ ਇਹ ਗੱਲ ਕਿਸੇ ਵੀ ਪੁਰਾਣੇ ਗਾਹਕ ਨੂੰ ਕਹਿ ਸਕਾਂਗਾ ਕਿ ਟਰੀਨਾ ਮੇਰੀ ਮੰਗੇਤਰ ਹੈ, ਭਲਾ ਫਿਰ ਉਹ ਗਾਹਕ ਕੀ ਕਰ ਲਵੇਗਾ ਮੇਰਾ? ਬਹੁਤਾ ਬੋਲੇਗਾ, ਚਾਰ ਸਿੱਧੀਆਂ ਜੜ ਦੇਵਾਂਗਾ। ਆਪਣੇ ਅੰਦਰ ਚੱਲ ਰਹੀਆਂ ਅਜਿਹੀਆਂ ਸੋਚਾਂ ਜੋ ਇੱਕ ਘੁੰਮਣ ਘੇਰੀ ਵਾਂਗ ਹੁੰਦੀਆਂ ਸਨ ਨੂੰ ਉਹ ਕਦੇ ਵੀ ਟਰੀਨਾ ਨਾਲ ਸਾਂਝੀਆਂ ਨਹੀਂ ਸੀ ਕਰ ਪਾਉਂਦਾ। ਇੱਕ ਸ਼ਾਮ ਨੂੰ ਉਸ ਦੇ ਇੱਕ ਪੁਰਾਣੇ ਮਿੱਤਰ ਚੰਦਨ ਸਿੰਘ ਦਾ ਫੋਨ ਆਇਆ। ਚੰਦਨ ਸਿੰਘ ਅਸਲ ਵਿੱਚ ਉਸ ਦਾ ਪੁਰਾਣਾ ਜਮਾਤੀ ਸੀ ਜੋ ਉਸ ਨੂੰ ਅਮਰੀਕਾ ਵਿੱਚ ਫੇਰ ਮਿਲ ਗਿਆ ਸੀ। ਕਈ ਸਾਲ ਪਹਿਲਾਂ ਚੰਦਨ ਸਿੰਘ ਨੇ ਮੈਰੀਲੈਂਡ ਸੂਬੇ ਵਿੱਚ ਇੱਕ ਗੈਸ ਸਟੇਸ਼ਨ ਲੈ ਲਿਆ ਸੀ ਤੇ ਉੱਧਰ ਹੀ ਉਹ ਪਰਿਵਾਰ ਸਮੇਤ ਸੈਟਲ ਹੋ ਗਿਆ ਸੀ। ਚੰਦਨ ਸਿੰਘ ਦਾ ਫੋਨ ਉਹਨੂੰ ਪਹਿਲਾਂ ਵੀ ਕਦੇ-ਕਦਾਈ ਆ ਜਾਇਆ ਕਰਦਾ ਸੀ, ਪਰ ਬਹੁਤ ਘੱਟ, ਬਸ ਹਾਲ ਚਾਲ ਪੁੱਛਣ ਤੀਕ ਹੀ ਉਹਨਾਂ ਦੀ ਗੱਲ ਹੁੰਦੀ ਸੀ, ਕਿਉਂਕਿ ਕੁਝ ਦੇਰ ਬਾਅਦ ਉਸਨੇ ਦੂਸਰਾ ਗੈਸ ਸਟੇਸ਼ਨ ਵੀ ਲੈ ਲਿਆ ਸੀ, ਜਿਸ ਕਰਕੇ ਉਹਨੇ ਕਮਲ ਨੂੰ ਦੱਸਿਆ ਸੀ ਕਿ ਉਹ ਬਹੁਤ ਰੁੱਝ ਗਿਆ ਸੀ। ਹਾਲ ਚਾਲ ਪੁੱਛਣ ਤੇ ਦੱਸਣ ਤੋਂ ਬਾਅਦ ਜਦੋਂ ਚੰਦਨ ਸਿੰਘ ਨੇ ਕਮਲ ਦੇ ਘਰ ਟੁੱਟਣ ਬਾਰੇ ਸੁਣਿਆ ਤਦ ਉਹਨੇ ਕਮਲ ਨੂੰ ਕਿਹਾ, ਤੂੰ ਕਦੇ ਇਹ ਗੱਲ ਮੈਨੂੰ ਦੱਸੀ ਨਹੀਂ, ਤੂੰ ਇੱਧਰ ਆ ਜਾ, ਸਾਡੇ ਨੇੜੇ ਇੱਕ ਲਿਕਰ ਸਟੋਰ ਹੈ ਗੋਰਿਆਂ ਦਾ, ਬਹੁਤ ਚੱਲਦਾ, ਉਹ ਵਿਕਾਊ ਹੈ ਤੇ $2 ਲੱਖ ਮੰਗਦੇ ਹਨ, ਆ ਕੇ ਵੇਖ ਲਾ, ਕੁਝ ਪੈਸੇ ਕੋਲੋਂ ਪਾ ਲਵੀਂ ਤੇ ਕੁਝ ਬੈਂਕ ਕੋਲੋਂ ਕਰਜ਼ਾ ਮਿਲ ਜਾਵੇਗਾ, ਆਰਾਮ ਨਾਲ ਚਲਾਈ ਜਾਵੀਂ, ਸਿਰਫ 2 ਬੰਦੇ ਰੱਖਣੇ ਪੈਣੇ ਹਨ, ਨਾਲੇ ਮੈਂ ਹਾਂ ਨਾ ਤੇਰੇ ਕੋਲ, ਕਦੇ-ਕਦੇ ਇਕੱਠੇ ਬੈਠ ਜਾਇਆ ਕਰਾਂਗੇ। ਮੈਨੂੰ ਇਸ ਬਾਰੇ ਵਿਚਾਰ ਕਰ ਲੈਣ ਦੇ ਚੰਦਨ, ਕਮਲ ਨੇ ਕਿਹਾ। ਕਰ ਲੈ, ਪਰ ਯਾਦ ਰੱਖੀਂ ਕਿ ਮੈਂ ਤੇਰੇ ਨਾਲ ਹਾਂ, ਚਿੰਤਾ ਨਾ ਕਰੀਂ ਕੋਈ, ਚੰਦਨ ਸਿੰਘ ਨੇ ਉਸ ਨੂੰ ਹੌਸਲਾ ਦਿੱਤਾ। ਕੁਝ ਦੇਰ ਬਾਅਦ ਜਦੋਂ ਉਹ ਚੰਦਨ ਸਿੰਘ ਨਾਲ ਗੱਲ ਕਰਕੇ ਹਟਿਆ, ਉਹਨੇ ਇਹ ਗੱਲ ਟਰੀਨਾ ਨਾਲ ਸਾਂਝੀ ਕੀਤੀ। ਉਹ ਝੱਟ ਬੋਲੀ, ਕੀ ਤੂੰ ਫੇਰ ਇੱਥੋਂ ਚਲਿਆ ਜਾਵੇਂਗਾ? ਨਹੀਂ ਨਹੀਂ ਨਹੀਂ, ਮੈਂ ਸੋਚਿਆ ਕਿ ਆਪਾਂ ਦੋਨੋਂ ਇਕੱਠੇ ਉਹ ਸਟੋਰ ਖਰੀਦ ਲਵਾਂਗੇ ਤੇ ਮੇਰਾ ਜੋ ਕ੍ਰੈਡਿਟ ਹੈ ਉਸ ਦੇ ਆਧਾਰ ਉੱਤੇ ਕਰਜ਼ਾ ਚੱਕ ਲਵਾਂਗੇ, ਆਪਾਂ ਦੋਨੋਂ ਇੱਕ ਬੰਦਾ ਰੱਖ ਕੇ ਸਟੋਰ ਚਲਾ ਲਿਆ ਕਰਾਂਗੇ, ਕਮਲ ਨੇ ਕਿਹਾ। ਮੈਨੂੰ ਤਾਂ ਇਸ ਦਾ ਕੋਈ ਤਜਰਬਾ ਨਹੀਂ ਕਮਲ, ਟਰੀਨਾ ਨੇ ਆਪਣਾ ਤੌਖਲਾ ਉਹਨੂੰ ਦੱਸਿਆ। ਤੈਨੂੰ ਸਭ ਕੁਝ ਆ ਜਾਵੇਗਾ ਹੌਲੀ ਹੌਲੀ, ਕਿਉਂਕਿ ਤੈਨੂੰ ਮੈਂ ਸਿਖਾਵਾਂਗਾ, ਤੂੰ ਫਿਕਰ ਨਾ ਕਰ। ਪਹਿਲਾਂ ਮੈਨੂੰ ਉਹ ਸਟੋਰ ਵੇਖ ਕੇ ਆ ਲੈਣ ਦੇ ਕਿ ਕਿਹੋ ਜਿਹਾ, ਜੇ ਮੈਨੂੰ ਪਸੰਦ ਆ ਗਿਆ ਤੇ ਬੈਂਕ ਕਰਜ਼ਾ ਦੇਣਾ ਮੰਨ ਗਿਆ ਤਾਂ ਜੋ ਮੇਰੇ ਕੋਲ ਪੈਸੇ ਹਨ ਉਹ ਆਪਾਂ ਵਰਤ ਲਵਾਂਗੇ, ਬਸ ਤੂੰ ਨਾਲ ਕੰਮ ਕਰਵਾਈ ਜਾਈਂ, ਠੀਕ ਹੈ? ਕਮਲ ਨੇ ਟਰੀਨਾ ਦਾ ਹੱਥ ਫੜਦਿਆਂ ਕਿਹਾ। ਵੇਖ ਲੈ, ਪਹਿਲਾਂ ਤੂੰ ਉਸ ਸਟੋਰ ਨੂੰ ਉੱਥੇ ਜਾ ਕੇ ਚੰਗੀ ਤਰ੍ਹਾਂ ਵੇਖ ਕੇ ਆ ਕਿ ਇਲਾਕਾ ਕਿਹੋ ਜਿਹਾ ਹੈ।
ਮੇਰਾ ਅਜੇ ਮਨ ਨਹੀਂ ਉਧਰ ਜਾਣ ਦਾ, ਪਰ ਤੇਰੇ ਕਰਕੇ ਸ਼ਾਇਦ ਮੇਰਾ ਮਨ ਮੰਨ ਵੀ ਜਾਵੇ, ਕਿਉਂਕਿ ਉਹ ਅਰੀਕਾ ਵਾਲੀ ਘਟਨਾ ਨੇ ਮੇਰਾ ਮਨ ਹਿਲਾ ਦਿੱਤਾ ਹੈ। ਸ਼ਾਇਦ ਇਹ ਵੰਝ ਆਪਾਂ ਦੋਨਾਂ ਨੂੰ ਰਾਸ ਆ ਜਾਵੇ, ਪਰ ਮੈਂ ਅਜੇ ਵੀ ਦੁਚਿੱਤੀ ਵਿੱਚ ਹਾਂ। ਇਹ ਗੱਲ ਸੱਚ ਹੈ। ਮੇਰੇ ਕੋਲ ਜਿੰਨੇ ਪੈਸੇ ਹਨ ਮੈਂ ਤੈਨੂੰ ਦੇ ਦੇਵਾਂਗੀ, ਬਸ 10-15 ਹਜ਼ਾਰ ਆਪਣੇ ਕੋਲ ਰੱਖ ਕੇ। ਟਰੀਨਾ ਨੇ ਆਖਿਆ। ਨਹੀਂ, ਮੈਂ ਚਾਹਾਂਗਾ ਕਿ ਤੂੰ ਆਪਣੇ ਪੈਸੇ ਆਪਣੇ ਕੋਲ ਰੱਖ ਸੰਭਾਲ ਕੇ, ਤੇਰੇ ਪੈਸਿਆਂ ਦੀ ਲੋੜ ਹੀ ਨਹੀਂ ਪੈਣੀ। ਕਮਲ ਨੇ ਉਸ ਦੁਆਲੇ ਬਾਹਾਂ ਪਾ ਕੇ ਆਖਿਆ। ਕੀ ਗੱਲ, ਤੈਨੂੰ ਮੇਰੇ ਨਾਲ ਅਸਲੀ ਪਿਆਰ ਤਾਂ ਨਹੀਂ ਹੋ ਗਿਆ ਕਮਲ? ਅਜਿਹੀ ਗਲਤੀ ਨਾ ਕਰੀਂ। ਆਖ ਕੇ ਟਰੀਨਾ ਹੱਸਣ ਲੱਗ ਪਈ। ਪਤਾ ਨਹੀਂ, ਪਰ ਇੰਜ ਲੱਗਦਾ ਹੈ ਜਿਵੇਂ ਤੂੰ ਮੇਰੀ ਕੋਈ ਆਪਣੀ ਹੋਵੇਂ। ਸ਼ਾਇਦ ਉਵੇਂ ਹੀ ਜਿਵੇਂ ਤੇਰੇ ਮਨ ਵਿੱਚ ਮੇਰੇ ਪ੍ਰਤੀ ਕੋਈ ਅਪਣੱਤ ਜਾਂ ਕੋਈ ਸਾਂਝ ਹੈ ਕਿ ਨਹੀਂ? ਕਮਲ ਨੇ ਆਪਣੇ ਅੰਦਰ ਪਲ ਰਹੀ ਸੋਚ ਨੂੰ ਜਰਾ ਨੰਗਿਆਂ ਕਰਦਿਆਂ ਕਿਹਾ। ਹਾਂ, ਇੱਕ ਸਾਂਝ ਤਾਂ ਬਣ ਹੀ ਗਈ। ਪਿਆਰ ਸ਼ਾਇਦ ਬਹੁਤ ਉਤਲੀ ਸਾਂਝ ਹੋਵੇਗੀ। ਚੱਲ ਕਿਵੇਂ ਨਾ ਕਿਵੇਂ ਬਿਨਾਂ ਇੱਕ ਦੂਜੇ ਉੱਤੇ ਕੋਈ ਹੱਕ ਜਤਾਇਆਂ ਆਪਾਂ ਇੱਕ ਦੂਜੇ ਨਾਲ ਜੁੜ ਤਾਂ ਗਏ। ਇਹ ਤਾਂ ਸਹੀ ਹੈ, ਹੈ ਕਿ ਨਹੀਂ? ਟਰੀਨਾ ਨੇ ਪੁੱਛਿਆ। ਇਸ ਵਿੱਚ ਕੋਈ ਸ਼ੱਕ ਨਹੀਂ, ਹੁਣ ਆਪਾਂ ਇਕੱਲੇ ਨਹੀਂ, ਆਪਾਂ ਨੂੰ ਇਹ ਅਹਿਸਾਸ ਹੈ ਕਿ ਕੋਈ ਆਪਣਾ ਹੈ ਇਸ ਦੁਨੀਆ ਵਿੱਚ ਜੋ ਆਪਣੇ ਲਈ ਕੁਝ ਸੋਚ ਸਕਦਾ ਹੈ। ਕਮਲ ਨੇ ਉਸ ਦੀਆਂ ਗੱਲਾਂ ਨੂੰ ਦੋਨਾਂ ਹੱਥਾਂ ਨਾਲ ਪਲੋਸਿਆ ਤੇ ਬੋਲਿਆ, ਚੱਲ ਤੂੰ ਅੱਜ ਸੈਂਡਵਿਚ ਬਣਾ ਤੇ ਮੈਂ ਨਾਲ ਵਾਲੇ ਲਿਕਰ ਸਟੋਰ ਤੋਂ ਸੈਂਟ ਪੌਲੀ ਬੀਅਰ ਲੈ ਕੇ ਆਵਾਂ, ਕਿਉਂਕਿ ਆਪਣੀ ਬੀਅਰ ਖਤਮ ਹੋਈ ਲੱਗਦੀ ਹੈ। ਠੀਕ, ਹਾਂ, ਆਪਣੇ ਪਾਸ ਸੈਂਡਵਿਚ ਲਈ ਸਭ ਕੁਝ ਪਿਆ ਹੈ, ਜਾ ਤੂੰ ਲਿਆ ਬੀਅਰ। ਆਖ ਕੇ ਟਰੀਨਾ ਰਸੋਈ ਵੱਲ ਚਲੀ ਗਈ। ਸ਼ਾਮ ਨੂੰ ਬੀਅਰ ਪੀਂਦਿਆਂ ਕਮਲ ਨੇ ਸਿਸਲੀ ਵਾਲੀ ਕਹਾਣੀ ਜਦੋਂ ਟਰੀਨਾ ਨਾਲ ਸਾਂਝੀ ਕੀਤੀ ਤਦ ਉਹਨੇ ਸਭ ਕੁਝ ਸੁਣਨ ਤੋਂ ਬਾਅਦ ਆਖਿਆ, ਪਤਾ ਨਹੀਂ ਅਸਲ ਗੱਲ ਕੀ ਹੈ, ਮੈਨੂੰ ਹਰ ਔਰਤ ਆਜ਼ਾਦੀ ਤੋਂ ਮਹਿਰੂਮ ਲੱਗਦੀ ਹੈ। ਸਿਸਲੀ ਨੇ ਸਿਰਫ ਇੱਕ ਪਿਆਰ ਨਾਲ ਸੈੱਟ ਹੋਣ ਦੀ ਕੋਸ਼ਿਸ਼ ਕੀਤੀ, ਪਰ ਵੇਖ ਉਹਨੂੰ ਕਿਵੇਂ ਇੱਕ ਵੇਸਵਾ ਵਾਂਗ ਆਪਣੇ ਬੰਦੇ ਨੂੰ ਖੁਸ਼ ਕਰਨਾ ਪਿਆ ਤੇ ਪਤਾ ਨਹੀਂ ਪਹਿਲਾਂ ਹੋਰ ਕਿੰਨਿਆਂ ਨੂੰ ਇੰਜ ਖੁਸ਼ ਕਰਦੀ ਰਹੀ ਹੋਏਗੀ ਵਿਚਾਰੀ। ਖੁਸ਼ੀ ਤਾਂ ਦੋਨਾਂ ਧਿਰਾਂ ਦੀ ਚਾਹੀਦੀ ਹੈ, ਪਰ ਸੱਚਾਈ ਇੰਜ ਨਹੀਂ ਹੈ। ਬਹੁਤੀ ਵਾਰ ਔਰਤ ਮਰਦ ਨੂੰ ਖੁਸ਼ ਕਰਨ ਵਿੱਚ ਲੱਗੀ ਰਹਿੰਦੀ ਹੈ ਤੇ ਕਈ ਵਿਚਾਰੇ ਮਰਦ ਵੀ। ਉਂਝ ਉਹਨੇ ਚੰਗਾ ਕੀਤਾ ਕਿ ਉਹ ਪੀਟ ਨੂੰ ਛੱਡ ਗਈ। ਇਹ ਵੀ ਪਤਾ ਨਹੀਂ ਕਿ ਉਸ ਨੂੰ ਕੋਈ ਹੋਰ ਪੀਟ ਮਿਲ ਜਾਵੇ। ਜੇ ਉਹ ਮਰਦਾਂ ਕੋਲੋਂ ਕਤਰਾਉਣ ਲੱਗ ਪਈ ਤਦ ਵੀ ਠੀਕ ਹੈ, ਪਰ ਉਸ ਦੀ ਜਵਾਨੀ ਅਜਿਹੀਆਂ ਪਰਿਸਥਿਤੀਆਂ ਫੇਰ ਖੜ੍ਹੇ ਕਰ ਸਕਦੀ ਹੈ। ਕਮਲ, ਤੈਨੂੰ ਕਿਉਂ ਸੱਦਦੀ ਸੀ ਉਹ ਆਪਣੇ ਕੋਲ? ਮੇਰਾ ਖਿਆਲ ਹੈ ਕਿ ਇੱਕ ਵਾਰ ਉਸ ਨੂੰ ਮੈਂ ਇਹ ਆਖਿਆ ਸੀ ਕਿ ਮੇਰਾ ਇੱਧਰ ਦਿਲ ਨਹੀਂ ਲੱਗਦਾ ਤੇ ਮਸ਼ੀਨ ਵਾਲਾ ਕੰਮ ਕਰਨ ਨੂੰ ਵੀ ਹੁਣ ਮੇਰਾ ਜੀ ਘੱਟ ਹੀ ਕਰਦਾ। ਦੂਸਰਾ, ਸ਼ਾਇਦ ਉਸ ਨੂੰ ਮੇਰੀ ਸ਼ਰਾਫਤ ਚੰਗੀ ਲੱਗੀ ਹੋਵੇ ਤੇ ਉਸਨੇ ਸੋਚ ਲਿਆ ਹੋਵੇ ਕਿ ਚੰਗਾ ਬੰਦਾ ਕੋਲ ਹੋਵੇ ਤਾਂ ਚੰਗੀ ਗੱਲ ਹੈ। ਕਮਲ ਨੇ ਜਵਾਬ ਦਿੱਤਾ। ਔਰਤ ਬਹੁਤ ਕੁਝ ਸੋਚ ਲੈਂਦੀ ਹੈ, ਪਰ ਕੁਦਰਤ ਨੇ ਉਸ ਨੂੰ ਇੱਕ ਵੱਡੇ ਗੁਣ ਨਾਲ ਨਿਵਾਜਿਆ ਹੈ ਤੇ ਉਹ ਹੈ ਆਪਣੇ ਆਪ ਉੱਤੇ ਕਾਬੂ। ਜਦੋਂ ਉਸ ਦਾ ਇਹ ਕਾਬੂ ਕਮਜ਼ੋਰ ਪੈ ਜਾਵੇ ਤਦ ਉਹ ਬਹੁਤ ਆਸਾਨੀ ਨਾਲ ਨਵੀਂ ਮੁਸੀਬਤ ਵਿੱਚ ਫਸ ਜਾਂਦੀ ਹੈ। ਮੇਰੇ ਇਸ ਬਿਆਨ ਨੂੰ ਅੱਗੇ ਰੱਖ ਕੇ ਤੂੰ ਸਿਸਲੀ ਬਾਰੇ ਸੋਚੀਂ। ਉਹ ਚਾਹੁੰਦੀ ਹੈ ਕਿ ਤੂੰ ਉਸ ਦੇ ਨੇੜੇ ਰਹੇ ਤੇ ਵਕਤ ਪੈਣ ਉੱਤੇ ਉਹ ਤੇਰੇ ਮੋਢੇ ਉੱਤੇ ਆਪਣਾ ਸਿਰ ਰੱਖ ਕੇ ਆਪਣੇ ਗਮ ਤੇ ਖਲਾ ਭਰ ਸਕੇ। ਅਸੀਂ ਇਸ ਨੂੰ ਪਿਆਰ ਤਾਂ ਨਹੀਂ ਆਖ ਸਕਦੇ, ਹਾਂ ਇੱਕ ਰੀਝ ਜਿਹੀ ਆਖ ਸਕਦੇ ਹਾਂ, ਕਿਉਂਕਿ ਬਹੁਤ ਵਾਰ ਤਾਂ ਅਜਿਹੀ ਰੀਝ ਸਿਰਫ ਰੀਝ ਹੀ ਬਣ ਕੇ ਰਹਿ ਜਾਂਦੀ ਹੈ, ਕਈ ਵਾਰ ਪਿਆਰ ਵਿੱਚ ਬਦਲ ਵੀ ਜਾਂਦੀ ਹੈ। ਇਸ ਦਾ ਤਜਰਬਾ ਮੈਨੂੰ ਉਦੋਂ ਹੋਇਆ ਸੀ ਜਦੋਂ ਕਲੱਬ ਦੇ ਮਾਲਕ ਨੇ ਮੇਰੇ ਨਾਲ ਪਿਆਰ ਦਾ ਡਰਾਮਾ ਖੇਡਿਆ ਸੀ। ਉਸ ਦੀ ਹਮਦਰਦੀ ਵਿੱਚ ਮੈਨੂੰ ਬੜੀ ਨਿੱਘੀ ਅਪਣੱਤ ਮਹਿਸੂਸ ਹੋਈ। ਉਹਦੇ ਪਿਆਰ ਭਰੇ ਸ਼ਬਦਾਂ ਨੇ ਮੇਰੇ ਅੰਦਰ ਉਸ ਪ੍ਰਤੀ ਖਿੱਚ ਪਾ ਦਿੱਤੀ ਸੀ ਤੇ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਉਦੋਂ ਮੈਂ ਇਹ ਸਮਝ ਬੈਠੀ ਕਿ ਮੈਨੂੰ ਮੇਰਾ ਅਸਲ ਬੰਦਾ ਮਿਲ ਗਿਆ, ਪਰ ਉਹ ਸਭ ਮੇਰੀ ਗਲਤ ਫਹਿਮੀ ਸੀ। ਟਰੀਨਾ ਨੇ ਕਮਲ ਵੱਲ ਬਹੁਤ ਹੀ ਗੰਭੀਰਤਾ ਨਾਲ ਤੱਕਿਆ।
ਇੰਜ ਤਾਂ ਮੈਂ ਵੀ ਕਈ ਵਾਰ ਸੋਚ ਲੈਂਦਾ ਟਰੀਨਾ ਕਿ ਸਿਰਫ ਮੈਂ ਤੇਰੇ ਨਾਲ ਰਹਾਂ, ਰਲ ਮਿਲ ਆਪਾਂ ਜ਼ਿੰਦਗੀ ਕੱਟੀਏ, ਮੈਂ ਤੇਰਾ ਦੁੱਖ ਵੰਡਾਵਾਂ ਤੇ ਤੇਰੇ ਨਾਲ ਆਪਣਾ ਦੁੱਖ ਸਾਂਝਾ ਕਰਾਂ। ਪਰ ਫਿਰ ਸੋਚ ਲੈਂਦਾ ਕਿ ਤੇਰੀ ਇਹ ਆਪਣੀ ਜ਼ਿੰਦਗੀ ਹੈ ਤੇ ਜ਼ਿੰਦਗੀ ਬਾਰੇ ਤੇਰੇ ਆਪਣੇ ਵਿਚਾਰ ਹਨ। ਹੋ ਸਕਦਾ ਹੈ ਕਿ ਇਹ ਆਪਣੇ ਵੱਖਰੇ ਵਿਚਾਰ ਕਦੇ ਮਿਲਣ ਹੀ ਨਾ ਤੇ ਅੰਤ ਵਿੱਚ ਆਪਣੇ ਰਿਸ਼ਤੇ ਵਿੱਚ ਤਰੇੜ ਆ ਜਾਵੇ। ਮੈਨੂੰ ਜ਼ਿੰਦਗੀ ਵਿੱਚ ਤੇ ਪਿਆਰ ਵਿੱਚ ਸਿਰਫ ਇਕਸਾਰਤਾ ਚਾਹੀਦੀ ਹੈ। ਕਦੇ ਬਹੁਤ ਨੇੜੇ ਤੇ ਕਦੇ ਬਹੁਤ ਦੂਰ ਹੋਣ ਵਾਲੀ ਪਹੁੰਚ ਮੈਨੂੰ ਤੋੜ ਦਿੰਦੀ ਹੈ। ਮੈਨੂੰ ਤਦੇ ਰਿਸ਼ਤੇ ਤੇ ਸ਼ੱਕ ਹੋਣ ਲੱਗ ਪੈਂਦਾ ਤੇ ਮੇਰੇ ਅੰਦਰਲੀ ਮਾਨਸਿਕ ਸਥਿਤੀ ਪਹਿਲਾਂ ਵਰਗੀ ਨਹੀਂ ਰਹਿੰਦੀ। ਰਿਸ਼ਤੇ ਵਿੱਚ ਇਕਸਾਰਤਾ ਤੋਂ ਬਿਨਾਂ ਮੈਨੂੰ ਇੰਜ ਲੱਗਣ ਲੱਗ ਪੈਂਦਾ ਜਿਵੇਂ ਮੇਰੇ ਮਨ ਦਾ ਟਿਕਾਉ ਗੁੰਮ ਗਿਆ ਹੋਵੇ। ਕਮਲ ਨੇ ਆਪਣੇ ਹੱਥ ਵਿੱਚ ਉਸ ਦਾ ਹੱਥ ਲਿਆ ਤੇ ਉਸ ਦੇ ਨਿੱਕੇ ਜਿਹੇ ਹੱਥ ਨੂੰ ਪਲੋਸਣ ਲੱਗ ਪਿਆ। ਤੇਰੇ ਬਾਰੇ ਮੈਂ ਇੰਜ ਨਹੀਂ ਸੋਚਦੀ। ਮੈਂ ਇਸ ਗੱਲ ਦਾ ਹੀ ਅਹਿਸਾਸ ਕਰਦੀ ਹਾਂ ਕਿ ਕਮਲ ਮੇਰੇ ਨਾਲ ਖੜ੍ਹੇਗਾ ਤੇ ਇਸ ਲਈ ਮੈਂ ਇਕੱਲੀ ਨਹੀਂ ਰਹਾਂਗੀ। ਮੇਰੇ ਉੱਤੇ ਇਹ ਤੇਰੀ ਸ਼ਖਸੀਅਤ ਦਾ ਪ੍ਰਭਾਵ ਹੈ। ਇਹਨਾਂ ਪਰਿਸਥਿਤੀਆਂ ਵਿੱਚੋਂ ਉੱਭਰੇ ਇੱਕ ਦੂਜੇ ਪ੍ਰਤੀ ਭਾਵ ਕਦੇ ਪਿਆਰ ਵੀ ਬਣ ਜਾਂਦੇ ਹਨ ਤੇ ਕਦੇ ਲਗਾਓ ਤੇ ਕਦੇ ਅਰਥਹੀਣ ਹੋ ਜਾਂਦੇ ਹਨ। ਮੈਨੂੰ ਜ਼ਿੰਦਗੀ ਵਿੱਚ ਕਦੇ ਇਕਸਾਰਤਾ ਮਿਲੀ ਹੀ ਨਹੀਂ ਤੇ ਇਸ ਦਾ ਅਹਿਸਾਸ ਕਰਨਾ ਮੈਨੂੰ ਨਹੀਂ ਆਉਂਦਾ। ਤੇਰੇ ਅੱਗੇ ਮੈਂ ਆਪਣਾ ਦਿਲ ਰੱਖਦੀ ਆਈ ਹਾਂ ਕਿ ਤੂੰ ਮੈਨੂੰ ਪੂਰੀ ਤਰ੍ਹਾਂ ਸਮਝ ਸਕੇ। ਜਦੋਂ ਤੇਰੇ ਬਾਰੇ ਮੈਂ ਬਹੁਤ ਗੰਭੀਰਤਾ ਨਾਲ ਸੋਚਣ ਲੱਗ ਪੈਂਦੀ ਹਾਂ ਤਦ ਮੇਰਾ ਇਹ ਪੇਸ਼ਾ ਵੀ ਮੈਨੂੰ ਯਾਦ ਆ ਜਾਂਦਾ ਤੇ ਇਸ ਪੇਸ਼ੇ ਕਰਕੇ ਮੈਨੂੰ ਇਹ ਅਹਿਸਾਸ ਹੋਣ ਲੱਗਦਾ ਕਿ ਮੈਂ ਤਾਂ ਤੇਰੇ ਸਾਥ ਜ਼ਿੰਦਗੀ ਕੱਟਣ ਦੇ ਕਾਬਿਲ ਹੀ ਨਹੀਂ। ਟਰੀਨਾ ਨੇ ਆਪਣਾ ਹੱਥ ਛੁਡਾ ਕੇ ਉਸ ਦੀ ਪਿੱਠ ਉੱਤੇ ਫੇਰਿਆ। ਤੂੰ ਇੰਜ ਨਾ ਸੋਚਿਆ ਕਰ ਕਿ ਤੇਰਾ ਪੇਸ਼ਾ ਆਪਣੇ ਦੋਨਾਂ ਦੇ ਬਣੇ ਇਸ ਰਿਸ਼ਤੇ ਨੂੰ ਕਦੇ ਕੁਝ ਕਰ ਸਕਦਾ ਹੈ। ਤੈਨੂੰ ਤਾਂ ਮੈਂ ਮਿਲਿਆ ਹੀ ਇਸ ਪੇਸ਼ੇ ਵਿੱਚ ਸੀ ਤੇ ਉਸ ਵੇਲੇ ਵੀ ਮੈਂ ਤੇਰਾ ਸਾਥ ਹੀ ਤਾਂ ਮੰਗਿਆ ਸੀ। ਮੈਂ ਉਹ ਬੰਦਾ ਹਾਂ ਜੋ ਤੇਰੇ ਇਸ ਪੇਸ਼ੇ ਨੂੰ ਗਲਤ ਅਰਥਾਂ ਵਿੱਚ ਕਦੇ ਲੈ ਕੇ ਨਹੀਂ ਗਿਆ। ਉਹ ਲੋਕ ਹੋਰ ਹਨ ਜੋ ਮਿਲਣ ਵੇਲੇ ਕੁਝ ਹੋਰ ਗੱਲਾਂ ਕਰਦੇ ਨੇ, ਪਰ ਇੱਕ ਦੂਜੇ ਨਾਲ ਜੁੜਨ ਤੋਂ ਬਾਅਦ ਹੋਰ ਹੀ ਕੁਝ ਦੀਆਂ ਗੱਲਾਂ ਕਰਨ ਲੱਗ ਪੈਂਦੇ ਹਨ ਤੇ ਇੰਜ ਇਕਸਾਰਤਾ ਉਹ ਰੱਖ ਹੀ ਨਹੀਂ ਸਕਦੇ। ਮੈਂ ਇਹ ਸਮਝਦਾ ਹਾਂ ਕਿ ਤੂੰ ਕਿਸੇ ਕਿਸਮ ਦੇ ਸਵਾਦ ਦੇ ਵਿੱਚ ਕਦੇ ਮਰਦਾਂ ਕੋਲ ਨਹੀਂ ਗਈ। ਤੂੰ ਆਪਣੀ ਰੂਹ ਸਾਫ਼ ਰੱਖੀ ਤੇ ਤੇਰੇ ਪੇਸ਼ੇ ਨੂੰ ਮੈਂ ਕਦੇ ਬੁਰਾ ਸਮਝਿਆ ਹੀ ਨਹੀਂ। ਮੈਂ ਤਾਂ ਕਈ ਵਾਰ ਸੋਚਦਾ ਹਾਂ ਕਿ ਲੋਕ ਇਸ ਪੇਸ਼ੇ ਬਾਰੇ ਗਲਤ ਕਿਉਂ ਸੋਚਦੇ ਹਨ। ਕਮਲ ਨੇ ਕਿਹਾ। ਕੁਝ ਦੇਰ ਲਈ ਟਰੀਨਾ ਉਸ ਦੀ ਗੋਦ ਵਿੱਚ ਫੇਰ ਲੁਟਕ ਗਈ ਤੇ ਬੋਲੀ, ਇੰਜ ਹਰ ਆਦਮੀ ਨਹੀਂ ਸੋਚਦਾ ਤੇ ਨਾ ਹੀ ਸੋਚ ਸਕਦਾ। ਜੋ ਸੋਚਦੇ ਹਨ ਇਹ ਸੁਣ ਕੇ ਤੂੰ ਹੈਰਾਨ ਹੀ ਹੋ ਜਾਵੇਂਗਾ। ਇੱਕ ਵਾਰ ਇੱਕ ਗਾਹਕ ਮੇਰੇ ਕੋਲ ਆਇਆ, ਬਹੁਤ ਹੀ ਸਾਊ ਜਿਹਾ ਤੇ ਛੋਟੇ ਜਿਹੇ ਕੱਦ ਦਾ। ਉਸਦੇ ਮੁੱਛਾਂ ਰੱਖੀਆਂ ਹੋਈਆਂ ਸਨ। ਉਸਨੇ 2 ਘੰਟੇ ਦੇ ਪੈਸੇ ਮੇਰੇ ਮੇਜ਼ ਉੱਤੇ ਧਰ ਦਿੱਤੇ। ਉਹਨੇ ਮੇਰੇ ਪ੍ਰਤੀ ਬਹੁਤ ਹੀ ਆਦਰ ਵਿਖਾਇਆ ਤੇ ਮੇਰੀਆਂ ਬਹੁਤ ਸਿਫਤਾਂ ਕੀਤੀਆਂ। 2 ਘੰਟੇ ਬਾਅਦ ਉਹ ਮੇਰੇ ਨਾਲ ਹੋਰ ਵਕਤ ਗੁਜ਼ਾਰਨ ਦੀ ਰਾਹ ਵਿੱਚ ਆ ਗਿਆ। ਮੈਂ ਕਿਹਾ, ਹੋਰ ਵਕਤ ਲਈ ਹੋਰ ਪੈਸੇ ਲੱਗਣਗੇ। ਕਹਿੰਦਾ, ਜੇ ਮੈਂ ਤੇਰੇ ਕੋਲੋਂ ਨਾ ਜਾਵਾਂ ਤਦ ਕੀ ਕਰ ਲਵੇਂਗੀ ਕੁੱਤੀਏ? ਇਹ ਆਖ ਕੇ ਜਦ ਉਹ ਮੈਨੂੰ ਹੱਥ ਪਾਉਣ ਲੱਗਿਆ, ਮੈਂ ਕਿਹਾ, ਪੁਲਿਸ ਨੂੰ ਬੁਲਾਉਣ ਲੱਗੀ ਹਾਂ ਮੈਂ, ਨਹੀਂ ਜਾ। ਪੁਲਿਸ ਦਾ ਨਾਂ ਸੁਣ ਕੇ ਉਹ ਉੱਠਿਆ ਤੇ ਬੋਲਿਆ, ਕੁੱਤੀ, ਗੰਦਾ ਕੀੜਾ, ਗੰਦੀ ਔਰਤ, ਤੂੰ ਨਰਕ ਵਿੱਚ ਜਾਵੇਂ। ਮੈਂ ਜਵਾਬ ਵਿੱਚ ਉਸ ਨੂੰ ਕਮਰੇ ਚੋਂ ਬਾਹਰ ਜਾਣ ਲਈ ਕਿਹਾ ਤੇ ਉਹ ਮੈਨੂੰ ਹੋਰ ਗਾਲਾਂ ਕੱਢਦਾ ਹੋਇਆ ਚਲਿਆ ਗਿਆ। ਇਹ ਸੁਣ ਕੇ ਕਮਲ ਬੋਲਿਆ, ਹੱਦ ਹੋ ਗਈ। ਤੇ ਫਿਰ ਉਹ ਟਰੀਨਾ ਦੇ ਭੂਰੇ ਵਾਲਾਂ ਨਾਲ ਖੇਡਣ ਲੱਗ ਪਿਆ।
ਉਹ ਰਾਤ ਕਮਲ ਨੂੰ ਟਰੀਨਾ ਇੰਜ ਲੱਗੀ ਜਿਵੇਂ ਉਹ ਉਸੇ ਦਾ ਇੱਕ ਹਿੱਸਾ ਹੋਵੇ। ਉਸ ਨੂੰ ਉਸ ਮੁੱਛਾਂ ਵਾਲੇ ਗਾਹਕ ਦੇ ਟਰੀਨਾ ਨੂੰ ਆਖੇ ਬੁਰੇ ਸ਼ਬਦ ਬੜੇ ਚੁੱਭਦੇ ਰਹੇ। ਟਰੀਨਾ ਦੀ ਆਪਣੇ ਉੱਤੇ ਰੱਖੀ ਬਾਂਹ ਨੂੰ ਹਲਕੇ ਹਲਕੇ ਉਹ ਪਲੂਸਦਾ ਰਿਹਾ। ਆਪਣੇ ਨਾਲ ਪਈ ਟਰੀਨਾ ਉਹਨੂੰ ਬੜੀ ਬੇਫਿਕਰੀ ਵਿੱਚ ਲੱਗਦੀ ਸੀ। ਉਹ ਹੌਲੀ ਹੌਲੀ ਸਾਹ ਲੈ ਰਹੀ ਸੀ। ਲੱਗਦਾ ਸੀ ਕਿ ਉਸ ਅੰਦਰ ਬੜਾ ਟਿਕਾਉ ਆ ਗਿਆ ਸੀ। ਉਸਨੇ ਉਸ ਦੇ ਵਾਲਾਂ ਵਿੱਚ ਹਲਕੇ ਹਲਕੇ ਆਪਣੀਆਂ ਉਂਗਲਾਂ ਫੇਰ ਫੇਰੀਆਂ ਤੇ ਇੰਜ ਟਰੀਨਾ ਬਾਰੇ ਹੀ ਸੋਚਦਿਆਂ ਸੋਚਦਿਆਂ ਕਮਲ ਦੀ ਅੱਖ ਲੱਗ ਗਈ। ਦੂਸਰੇ ਦਿਨ ਟਰੀਨਾ ਨੇ ਸਵਖਤੇ ਜਾਣਾ ਸੀ ਕਿਉਂਕਿ ਉਸਨੇ ਆਪਣੇ ਡਾਕਟਰ ਨੂੰ ਮਿਲਣਾ ਸੀ, ਇਸ ਲਈ ਉਹ ਜ਼ਰਾ ਜਲਦੀ ਉੱਠ ਖੜ੍ਹੀ। ਨਹਾ ਕੇ ਉਹਨੇ ਆਪਣੇ ਦੋਨਾਂ ਲਈ ਕਾਫੀ ਬਣਾਈ। ਫਿਰ ਜਾਣ ਲੱਗਿਆ ਉਸਨੇ ਕਮਲ ਨੂੰ ਆਖਿਆ, ਤੂੰ ਆਪਣੇ ਮਿੱਤਰ ਕੋਲ ਜਾ ਤੇ ਉਸ ਸਟੋਰ ਬਾਰੇ ਹੋਰ ਜਾਣਕਾਰੀ ਲੈ ਆ, ਖਬਰੇ ਇਹ ਸੌਦਾ ਹੀ ਆਪਾਂ ਨੂੰ ਚੰਗਾ ਰਹੇ। ਠੀਕ ਟਰੀਨਾ ਪਿਆਰੀ। ਘਰੋਂ ਜਾਣ ਲੱਗੀ ਨੂੰ ਕਮਲ ਨੇ ਬਹੁਤ ਘੁੱਟ ਕੇ ਜੱਫੀ ਵਿੱਚ ਲਿਆ ਤੇ ਕਿਹਾ, ਤੂੰ ਛੱਡ ਆਪਣਾ ਅਪਾਰਟਮੈਂਟ ਤੇ ਇੱਥੇ ਆ ਜਾ ਯਾਰ। ਉਹ ਉਸ ਵੱਲ ਤੱਕ ਕੇ ਮੁਸਕਰਾਈ, ਫਿਰ ਬਿਨ ਬੋਲਿਆਂ ਉਹ ਉਸ ਦੇ ਬੁੱਲ੍ਹਾਂ ਤੇ ਹਲਕਾ ਚੁੰਮਣ ਦੇ ਕੇ ਚਲੀ ਗਈ। ਟਰੀਨਾ ਆਪਣੇ ਡਾਕਟਰ ਨੂੰ ਮਿਲ ਕੇ ਵਾਪਸ ਆ ਰਹੀ ਸੀ। ਪਾਰਕਿੰਗ ਲਾਟ ਵਿੱਚ ਜਾ ਕੇ ਉਹ ਆਪਣੀ ਕਾਰ ਖੋਲ੍ਹਣ ਹੀ ਲੱਗੀ ਸੀ ਕਿ ਉਸ ਨੂੰ ਕਿਸੇ ਨੇ ਆਵਾਜ਼ ਮਾਰੀ, ਸੁੰਦਰ ਟਰੀਨਾ। ਉਹਨੇ ਆਵਾਜ਼ ਪਛਾਣ ਲਈ, ਇਹ ਕਾਇਲ ਸੀ, ਪਰ ਉਹਨੇ ਬਿਨ ਇੱਧਰ ਉੱਧਰ ਵੇਖਿਆ ਤਾਕੀ ਖੋਲ੍ਹੀ ਤੇ ਕਾਰ ਸਟਾਰਟ ਕਰਕੇ ਉਸ ਨੂੰ ਪਾਰਕਿੰਗ ਲਾਟ ਵਿੱਚੋਂ ਕੱਢਣ ਲੱਗ ਪਈ। ਤਦੇ ਉਹਨੇ ਵੇਖਿਆ ਕਾਇਲ ਉਹਦੀ ਕਾਰ ਦੇ ਸਾਹਮਣੇ ਆ ਖੜ੍ਹਿਆ ਸੀ। ਉਹਨੇ ਉਸ ਨਾਲ ਅੱਖਾਂ ਮਿਲਾਈਆਂ ਤੇ ਉਹ ਮੁਸਕਰਾਇਆ। ਟਰੀਨਾ ਨੂੰ ਉਹ ਬਹੁਤ ਬੁਰਾ ਲੱਗਿਆ। ਉਹਨੂੰ ਉਸ ਵਕਤ ਉਹ ਇੱਕ ਜਲਦੀ ਅੱਗ ਲੱਗਿਆ ਜਿਹੜਾ ਉਸ ਦਾ ਨਵਾਂ ਬਣਾਇਆ ਆਲ੍ਹਣਾ ਫੂਕ ਸਕਦਾ ਸੀ। ਉਹ ਪਿਛਲੇ ਗੇਅਰ ਵਿੱਚ ਪਾ ਕੇ ਕਾਰ ਨੂੰ ਪਾਰਕਿੰਗ ਲਾਟ ਦੇ ਅੰਤ ਵਿੱਚ ਲੈ ਗਈ ਤੇ ਫਿਰ ਉਹਨੇ ਕਾਰ ਨੂੰ ਸੱਜੇ ਪਾਸੇ ਵੱਲ ਮੋੜ ਲਿਆ ਜਿੱਧਰ ਮੁੱਖ ਸੜਕ ਸੀ। ਉਹਨੇ ਆਪਣੀਆਂ ਅੱਖਾਂ ਦੇ ਕੋਨਿਆਂ ਵਿੱਚੋਂ ਵੇਖਿਆ, ਦੂਰ ਖੜ੍ਹਾ ਕਾਇਲ ਉਹਨੂੰ ਵੇਖ ਰਿਹਾ ਸੀ ਤੇ ਹੱਥ ਹਿਲਾ ਰਿਹਾ ਸੀ। ਫਿਰ ਕਾਰ ਮੁੱਖ ਸੜਕ ਵੱਲ ਮੁੜਨ ਕਾਰਨ ਕਾਇਲ ਵਿਖਣੋਂ ਹਟ ਗਿਆ। ਇਹ ਮੇਰਾ ਅਤੀਤ ਮੇਰਾ ਪਿੱਛਾ ਕਿਉਂ ਨਹੀਂ ਛੱਡਦਾ? ਇਸ ਬੰਦੇ ਨੂੰ ਆਖ ਤਾਂ ਦਿੱਤਾ ਸੀ ਕਿ ਮੇਰੇ ਨਾਲ ਮੁੜ ਕੇ ਕੋਈ ਸੰਪਰਕ ਨਾ ਬਣਾਈਂ। ਕੀ ਗੱਲ ਇਸ ਨੂੰ ਸਮਝ ਨਹੀਂ ਸੀ ਪਈ? ਉਸੇ ਵਕਤ ਉਹਨੂੰ ਕਮਲ ਯਾਦ ਆ ਗਿਆ। ਉਸ ਨੂੰ ਲੱਗਿਆ ਜਿਵੇਂ ਇਹ ਅਤੀਤ ਹੀ ਕਮਲ ਨੂੰ ਉਸ ਤੋਂ ਖੋਹ ਲਵੇਗਾ। ਫਿਰ ਉਹਨੂੰ ਕਮਲ ਦੀਆਂ ਗੱਲਾਂ ਯਾਦ ਆਈਆਂ ਜਿਨ੍ਹਾਂ ਰਾਹੀਂ ਉਹਨੇ ਕਿਹਾ ਸੀ ਕਿ ਉਹ ਕਿਸੇ ਦੀ ਪਰਵਾਹ ਨਹੀਂ ਕਰੇਗਾ। ਕੀ ਪਤਾ ਹੈ ਕਿ ਜੇ ਅਜਿਹੇ ਬੰਦੇ ਮਿਲਦੇ ਰਹੇ ਤਦ ਕਮਲ ਤੇ ਕੀ ਅਸਰ ਹੋਵੇਗਾ। ਉਹ ਬਹੁਤ ਦੇਰ ਤੱਕ ਬਹੁਤ ਕੁਝ ਸੋਚਦੀ ਰਹੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।